ਤੇ ਮੈਂ Shri Hemkund Sahib ਤੋਂ ਦਰਸ਼ਨ ਕਰਕੇ ਮੈਂ ਗੋਬਿੰਦ ਘਾਟ ਆ ਗਿਆ ਸੀਗਾ ਜੀ, ਤੇ ਬਾਈ ਦੇ ਕੋਲੇ ਲੱਗਾ ਸੀਗਾ ਨਿੰਬੂ ਪਾਣੀ ਪੀਣ। ਤੇ ਪਹਿਲਾਂ ਬਾਈ ਨਾਲ ਗੱਲਬਾਤ ਵੀ ਕਰਾਉਂਦੇ ਆ ਤੇ ਬਾਈ ਨੂੰ ਮਿਲਾਉਂਦੇ ਆ। ਤੇ ਪਹਿਲਾਂ ਤਾਂ ਵੀਡੀਓ ਸ਼ੇਅਰ ਕਰ ਦਿਓ। ਬਾਈ ਹੈਗਾ ਵਾ ਪੰਜਾਬੀ, ਠੀਕ ਆ। ਉੱਪਰ ਰੇਹੜੀਆਂ ਤਾਂ ਮੈਂ ਬਹੁਤ ਵੇਖੀਆਂ ਸੀਗੀਆਂ ਤੇ ਗਲਾਸ ਵੀ ਬਹੁਤ ਕਈ ਮਹਿੰਗੇ ਲਾਉਂਦੇ ਸੀਗੇ, ਚਾਹੇ ਨਿੰਬੂ ਵਾਲਾ। ਤੇ ਬਾਈ ਦੀ ਇੱਕ ਇੱਧਰ ਸਟਾਲ ਲੱਗੀ ਹੋਈ ਆ ਤੇ ਆ ਗੋਬਿੰਦ ਘਾਟ ਦੀ ਆਹ ਲੋਕੇਸ਼ਨ ਆ ਜਮਾਂ ਬਾਈ। ਇੱਥੇ ਉਹ ਜਿਹੜਾ ਨਵਾਂ ਪੁਲ ਬਣਿਆ ਵਾ, ਇੱਥੋਂ ਗਾਂਹ ਸੰਗਤ ਜਾਂਦੀ ਆ Shri Hemkund Sahib ਮੱਥਾ ਟੇਕਣ, ਦਰਸ਼ਨ ਕਰਨ ਗੁਰੂ ਮਹਾਰਾਜ ਦੇ। ਤੇ ਪੰਜਾਬੀ ਭਰਾ ਵਾ, ਕਿਹੜੀ ਜਗ੍ਹਾ ਤੋਂ ਜੀ ਬਾਈ ਜੀ?
ਅੰਮ੍ਰਿਤਸਰ ਭਾਜੀ।
ਅੰਮ੍ਰਿਤਸਰ ਸਾਹਿਬ ਤੋਂ?
ਹਾਂਜੀ ਸਰ।
ਠੀਕ ਹੈ ਜੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਧਰਤੀ ਤੋਂ ਭਰਾ ਨੇ ਇੱਥੇ ਰੇਹੜੀ ਲਾਈ ਵੀ ਆ। ਬਾਈ ਮਿਹਨਤ ਕਰਨ ਆਇਆ ਬਾਈ। ਇੱਥੇ ਕਿੰਨੇ ਦਿਨ ਹੋ ਗਏ ਆਪਾਂ ਨੂੰ?
ਭਾਜੀ ਹਫਤਾ, ਹਫਤੇ ਤੋਂ ਵੱਧ ਹੋ ਗਏ ਚੱਲੇ ਆ।
ਹਫ਼ਤੇ ਤੋਂ ਵੱਧ ਹੋ ਗਏ?
ਹਾਂਜੀ।
ਠੀਕ ਹੈ, ਠੀਕ ਹੈ। ਬਹੁਤ ਵਧੀਆ ਲੱਗਾ ਬਾਈ ਮਿਲ ਕੇ। ਤੇ ਉਹ ਉੱਪਰ ਵੀ ਕੋਈ ਪੰਜਾਬੀ ਭਰਾ ਦਾ ਆਪਣਾ ਢਾਬਾ ਹੈਗਾ ਕੋਈ ਕਿ ਨਹੀਂ ਰਾਹ ਜਾਂਦਿਆਂ ਨੂੰ?
ਨਹੀਂ।
ਤੇ ਇਹ ਵੀ ਆਪਾਂ ਜ਼ਰੂਰ ਹਨਾ ਵੀ ਇੱਕ ਅੱਧਾ ਭਰਾ ਉੱਧਰ ਵੀ ਇੱਕ ਦੋ ਸਟਾਲਾਂ ਲਾਉਣੀਆਂ ਚਾਹੀਦੀਆਂ ਹਨਾ। ਜਿਵੇਂ ਕਈ ਭਰਾ ਹੈਗੇ ਉੱਥੇ ਜਿਨ੍ਹਾਂ ਦੀਆਂ ਹਨਾ ਸਟਾਲਾਂ ਲੱਗੀਆਂ ਹੋਈਆਂ ਵੀਆਂ, ਉਹ ਪੈਸੇ ਬਹੁਤ ਜ਼ਿਆਦਾ ਲੈਂਦੇ ਹਨਾ, ਲੈਂਦੇ ਆ ਕਿ ਨਹੀਂ? ਜਾਂ ਆਪਾਂ ਪਰੌਠਾ ਖਾਣਾ ਜਾਂ ਨਿੰਬੂ ਵਾਲਾ ਪਾਣੀ ਪੀਣਾ ਵਾ, ਘੱਟੋ ਘੱਟ ਸੌ ਸੌ ਦਾ ਗਲਾਸ ਵੀ ਲਾਉਂਦੇ ਆ। ਤੇ ਬਾਈ ਦੀ ਵੀਡੀਓ ਵੀ ਜ਼ਰੂਰ ਸ਼ੇਅਰ ਕਰਿਓ। ਬਾਈ ਇੱਥੇ ਮਿਹਨਤ ਕਰ ਰਿਹਾ ਵਾ। Shri Hemkund Sahib ਤੋਂ ਜ- ਜਦੋਂ ਆਪਾਂ ਇੱਥੋਂ ਗੋਬਿੰਦ ਘਾਟ ਤੋਂ ਦਰਸ਼ਨ ਕਰਨ ਜਾਂਦੇ ਆ ਗੁਰੂ ਮਹਾਰਾਜ ਦੇ, ਤੇ ਆਹ ਸੰਗਤ ਇੱਥੋਂ ਗੱਡੀਆਂ ਖੜੀਆਂ ਵਾ, ਇੱਥੋਂ ਚਾਰ ਕਿਲੋਮੀਟਰ ਗੱਡੀਆਂ ਜਾਂਦੀਆਂ ਵਾ। ਉਸ ਤੋਂ ਬਾਅਦ ਜਿਹੜੀ ਪੈਦਲ ਤੁਰ ਕੇ ਯਾਤਰਾ ਕਰਨੀ ਪੈਂਦੀ ਆ, ਨੌ ਕਿਲੋਮੀਟਰ ਦੀ ਇੱਕ ਤੇ ਛੇ ਕਿਲੋਮੀਟਰ ਦੀ ਇੱਕ। ਤੇ ਆਪਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ Shri Hemkund Sahib ਤੋਂ ਪਹੁੰਚ ਚੁੱਕੇ ਸੀਗੇ ਗੋਬਿੰਦ ਘਾਟ ਜੀ। ਠੀਕ ਆ ਬਾਈ ਜੀ, ਹਨਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵੀਡੀਓ ਭਰਾ ਦੀ ਜਰੂਰ ਸ਼ੇਅਰ ਕਰ ਦਿਓ ਜੀ। ਲਓ ਜੀ, ਆਪਾਂ ਲੱਗੇ ਆ ਪਾਣੀ, ਨਿੰਬੂ ਪਾਣੀ ਪੀਣ।
ਹੈਂ?
ਹਲਕਾ
ਥਾਣੇ ਥਾਣੇ ਦੇ ਨਾਲ।
ਅੱਛਾ, ਉੱਪਰਲੇ ਪਾਸੇ। ਤੇ ਉਹ ਬਦਰੀਨਾਥ ਦੇ ਜਦੋਂ ਥੱਲੇ ਉਤਰਦੇ ਆ।
ਆ ਜਿਹੜਾ ਆਪਣਾ ਥਾਣਾ ਨਹੀਂ ਹੈ, ਥਾਣੇ ਦੇ ਉੱਤੇ।
ਹਾਂ ਹਾਂ, ਠੀਕ ਹੈ, ਠੀਕ ਹੈ। ਉਹ ਉਹ ਭਰਾ ਤਰਨਤਾਰਨ ਸਾਹਿਬ ਤੋਂ?
ਹਾਂ, ਉਹ ਵੀ ਆਪਣੇ ਨਾਲ ਹੀ ਆਇਆ, ਪੰਜ ਜਣੇ ਆਏ।
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਹੈ। ਪੰਜਾਬੀ ਭਰਾ ਦੀ ਆਪਣਾ ਮੇਰਾ ਮੁੰਡਾ ਵਾ, ਮੁੰਡਾ ਮੇਰਾ ਜਿਹੜਾ ਵਾ, ਪਿੰਡ ਮੇਰਾ ਇੰਦਗੜ੍ਹ ਆ ਤੇ ਧਰਮਕੋਟ ਆ। ਤੇ ਪੰਜਾਬੀ ਭਰਾ ਦੀ ਮੈਂ ਪਹਿਲੀ ਦੁਕਾਨ ਆ ਲੱਗੀ ਵੇਖੀ ਆ, ਨਹੀਂ ਅੱਗੇ ਆਪਾਂ ਨੂੰ ਹੋਰ ਕਿਤੇ ਦੁਕਾਨ ਕੋਈ ਲੱਭੀ ਨਹੀਂ ਪੰਜਾਬੀ।
ਹਾਂਜੀ, ਪਹਿਲੀ ਵਾਰੀ ਆਏ, ਪਹਿਲੀ ਵਾਰੀ।
ਠੀਕ ਹੈ, ਠੀਕ ਹੈ। ਤੇ ਬਾਈ ਕੋਲੇ ਜ਼ਰੂਰ ਹੋ ਕੇ ਜਾਇਓ ਜਿੰਨੇ ਵੀ ਪੰਜਾਬੀ ਭਰਾ ਆ ਰਹੇ ਆ Shri Hemkund Sahib ਦੇ ਦਰਸ਼ਨ ਕਰਨ। ਤੇ ਭਰਾ ਦੀ ਸਟਾਲ ਇੱਥੇ ਲੱਗੀ ਹੋਈ ਆ, ਨਿੰਬੂ ਪਾਣੀ ਬਣਾਉਂਦਾ ਤੇ ਬਾਈ ਮੌਸੰਮੀ ਦਾ ਜੂਸ ਬਣਾਉਂਦਾ। ਤੇ ਆ ਆਸੇ ਪਾਸੇ ਤੁਸੀਂ ਦੇਖ ਸਕਦੇ ਆ ਗੋਬਿੰਦ ਧਾਮ ਤੋਂ ਜਦੋਂ ਆਪਾਂ Shri Hemkund Sahib ਦੀ ਯਾਤਰਾ ਕਰਨ ਜਾਂਦੇ ਆ, ਲੋਕੇਸ਼ਨ ਤੁਸੀਂ ਵੇਖ ਲਿਓ ਤੇ ਜ਼ਰੂਰ ਭਰਾ ਦੇ ਕੋਲੇ ਹੋ ਕੇ ਜਾਇਓ। ਪੰਜਾਬੀ ਭਰਾ ਵਾ ਤੇ ਪੰਜਾਬੀ ਭਰਾ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਵੀ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾ ਬਣ ਕੇ। ਧੰਨਵਾਦ। ਤਿੰਨ ਮਿੰਟ ਦੀ ਹੋ ਹੀ ਲੈਣੇ।